Punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
Punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। Punjab ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। Education ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸ਼ਿਵਾਨੀ। ਸਵੇਰਾ ਗੈਜਟ ਦੇ ਨਵੇਂ ਐਪੀਸੋਡ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਆਪਣੇ ਇਸ ਐਪੀਸੋਡ ਵਿੱਚ ਤੁਹਾਨੂੰ ਆਪਾਂ ਇੱਕ ਇਹੋ ਜਿਹੇ ਗੈਜਟ ਨਾਲ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ ਜੋ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਅਕਸਰ ਬੱਚੇ ਮੋਬਾਈਲ ਤੇ ਸਕਰੀਨ ਵਿੱਚ ਆਪਣਾ ਬਹੁਤ ਜ਼ਿਆਦਾ ਵਕਤ ਬਿਤਾਉਂਦੇ ਨੇ, ਲੇਕਿਨ ਹੁਣ ਇਹ ਗੈਜਟ ਜਿਹੜਾ ਆਪਾਂ ਲੈ ਕੇ ਆ ਰਹੇ ਹਾਂ ਆਪਣੇ ਇਸ ਸ਼ੋਅ ਵਿੱਚ, ਬੱਚਿਆਂ ਲਈ, ਛੋਟੇ ਬੱਚਿਆਂ ਲਈ ਖਾਸ ਕਰਕੇ ਬਹੁਤ ਹੀ ਵਧੀਆ ਹੈ। ਸੋ ਸਾਨੂੰ ਇਸ ਗੈਜਟ ਦੇ ਖਾਸ ਫੀਚਰਸ ਦੱਸਣ ਜਾ ਰਹੇ ਨੇ ਮਿਸਟਰ ਕਮਲ ਜੀ, ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਦਾ dainiksavera ਟੀਵੀ 'ਚ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਸਾਨੂੰ ਇਸ ਗੈਜਟ ਬਾਰੇ ਦੱਸੋ ਪਹਿਲਾਂ ਤਾਂ।
ਆ ਜੀ ਕਾਰਵਾਂ ਦਾ ਮਾਡਲ ਆਂਦਾ Carvaan Kids. Carvaan Kids basically design ਕੀਤਾ ਗਿਆ ਬੱਚਿਆਂ ਦੇ ਲਈ, ਜਿਹਦੇ ਵਿੱਚ ਕਿ ਬੱਚਿਆਂ ਨੂੰ ਪ੍ਰੋਪਰ ਨੌਲੇਜ ਮਿਲ ਜਾਵੇ ਸਪੀਕਰ ਦੇ ਥਰੂ, ਵਿਦਆਊਟ ਐਨੀ ਫੋਨ ਦੀ ਯੂਜ਼ਸ। ਜਿਹੜੀ ਵੀ ਚੀਜ਼ਾਂ ਨੇ, ਇਹ ਸਾਰੀ ਸਪੀਕਰ ਦੇ ਥਰੂ ਤੁਹਾਨੂੰ ਨੌਲੇਜ ਮਿਲ ਜਾਂਦੀ ਹੈ ਅਤੇ ਬੱਚੇ ਇਹਨੂੰ ਸੁਣ ਕੇ ਇਹਦੇ ਵੱਲੋਂ ਕਾਫੀ ਚੀਜ਼ਾਂ ਸਿੱਖ ਸਕਦੇ ਆ, ਜਿੱਦਾਂ ਕਿ Rhymes, ਪੋਇਮਸ, ਮੰਤਰ ਹੋ ਗਏ ਅਤੇ ਬਹੁਤ ਸਾਰੀ ਸਟੋਰੀਆਂ ਜੋ ਕਿ ਉਹ ਸੁਣ ਕੇ ਕਾਫੀ ਕੁਝ ਸਿੱਖ ਸਕਦੇ ਨੇ। ਅਲਫਾਬੈਟ ਅਤੇ ਨੂਮੈਰੀਕਲ, ਆਹ ਸਾਰੀ ਚੀਜ਼ਾਂ ਜੋ ਕਿ ਬੇਸਿਕ ਸਟੱਡੀਜ਼ ਹੁੰਦੀਆਂ ਨੇ, ਉਹ ਬੱਚਿਆਂ ਨੂੰ ਸਿਰਫ ਸੁਣ ਕੇ ਸਿੱਖ ਸਕਦੇ ਨੇ। ਆਹ ਛੋਟਿਆਂ ਬੱਚਿਆਂ ਦੇ ਲਈ ਡਿਜ਼ਾਇਨ ਕੀਤਾ ਗਿਆ ਅਤੇ ਕਾਫੀ ਵਧੀਆ ਚੀਜ਼ ਹੈ ਬੱਚਿਆਂ ਦੇ ਲਈ ਮੇਰੇ ਹਿਸਾਬ 'ਤੇ।
ਸਰ, ਇਹਦੀ ਕਾਸਟ ਜਿਹੜੀ ਉਹ ਕਿੰਨੀ ਕੁ ਹੈਗੀ ਹੈ?
ਇਹ ਸਿਰਫ ਸਟਾਰਟਿੰਗ ਹੋ ਜਾਂਦਾ ਥ੍ਰੀ ਥਾਊਸੈਂਡ ਤੋਂ ਐਂਡ ਬਾਕੀ ਆਫਰਸ ਵੀ ਆਉਂਦੇ ਹਲੇ, ਜਿੱਦਾਂ ਕਿ ਰਕਸ਼ਾ ਬੰਧਨ ਚੱਲ ਰਿਹਾ, ਇਹਦੇ 'ਚ ਤੁਹਾਨੂੰ ਆਫਰ ਵੀ ਮਿਲ ਜਾਣਗੀਆਂ ਅਤੇ ਬੱਚਿਆਂ ਦੇ ਲਈ ਇਸ ਤੋਂ ਵਧੀਆ ਚੀਜ਼ ਔਰ ਕੋਈ ਨਹੀਂ ਹੋ ਸਕਦੀ।
ਬਹੁਤ ਹੀ ਕ੍ਰੀਏਟਿਵ ਹੈ, ਬਹੁਤ ਹੀ ਹੈ ਨਾ ਮਿਨੀ ਹੈਗਾ ਵਾ।
ਜੀ।
ਆਪ ਤੁਸੀਂ ਕਿਤੇ ਵੀ ਕੈਰੀ ਕਰਕੇ ਲੈ ਕੇ ਜਾ ਸਕਦੇ ਹੋ ਇਸ ਪੋਰਟੇਬਲ ਗੈਜਟ ਨੂੰ। ਇਹਦੇ ਬਾਰੇ ਹੋਰ ਕੁਝ ਦੱਸਣਾ ਚਾਹੋਗੇ ਸਾਨੂੰ ਇਸ ਸਮਾਰਟ ਗੈਜਟ ਬਾਰੇ?
ਇਹ ਸਮਾਰਟ ਤਾਂ ਹੈਗੀ ਹੈ ਕਿਉਂਕਿ ਇੱਕ ਤਾਂ ਇਹਦੀ ਲੁੱਕ ਬਹੁਤ ਪਿਆਰੀ ਹੈਗੀ, ਦੂਜੀ ਚੀਜ਼ ਇਹਦੇ ਵਿੱਚ ਬਲੂਟੂਥ ਅਤੇ ਹੈੱਡਫੋਨ ਦੀ ਆਪਸ਼ਨ ਵੀ ਮਿਲਦੀ ਹੈ। ਜੇਕਰ ਬੱਚਿਆਂ ਨੂੰ ਤੁਸੀਂ ਸੁਣਾਉਣਾ ਚਾਹੁੰਦੇ ਹੋ, ਸੁਣਾ ਵੀ ਸਕਦੇ ਹੋ, ਜੇ ਉਹਨਾਂ ਨੂੰ ਦੇ ਕੇ ਕਿਤੇ ਭੇਜਣਾ ਚਾਹੁੰਦੇ ਹੋ ਤਾਂ ਭੇਜ ਵੀ ਸਕਦੇ ਹੋ, ਕਿਉਂਕਿ ਇਹਦੇ ਵਿੱਚ ਤੁਹਾਨੂੰ ਈਅਰਫੋਨਸ ਯਾਨੀ ਹੈੱਡਫੋਨਸ ਲਗਾਉਣ ਦੀ ਆਪਸ਼ਨਸ ਵੀ ਹੈ ਅਤੇ ਬੱਚੇ ਉਹਨੂੰ ਆਰਾਮ ਨਾਲ ਧਿਆਨ ਨਾਲ ਸੁਣ ਵੀ ਸਕਦੇ ਆ। ਅਤੇ ਇਹ ਬਹੁਤ ਕ੍ਰੀਏਟਿਵ ਚੀਜ਼ ਹੈ। ਮੇਰੇ ਖਿਆਲ ਨਾਲ ਬੱਚਿਆਂ ਦੇ ਲਈ ਇਹ ਸਭ ਤੋਂ ਜ਼ਿਆਦਾ ਯੂਜ਼ਫੁਲ ਚੀਜ਼ ਹੈ ਅਤੇ ਹਰ ਕਿਸੇ ਦੇ ਕੋਲ ਇਹ ਜ਼ਰੂਰ ਹੋਣੀ ਚਾਹੀਦੀ ਹੈ।
ਸੋ ਇਸ ਦੇ ਵਿੱਚ ਹੋਰ ਵੀ ਡਿਜ਼ਾਈਨਸ ਆਉਂਦੇ, ਜਿਵੇਂ ਛੋਟਾ ਭੀਮ, ਹੋਰ ਵੀ ਡਿਜ਼ਾਈਨਿੰਗ ਨਾਲ ਆਉਂਦੇ ਨੇ?
ਯੈਸ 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 ਇੱਕ ਤੇ ਇਹ ਇਹਨਾਂ ਦਾ ਜਿਹੜਾ ਹੈਗਾ ਸਟੈਂਡਰਡ ਵਨ ਹੈਗਾ, ਇੱਕ ਛੋਟਾ ਭੀਮ ਐਡੀਸ਼ਨ ਵੀ ਆਉਂਦਾ ਜਿਹੜਾ ਬੱਚਿਆਂ ਦਾ ਫੇਵਰੇਟ ਹੈ, ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਹੋਰ ਵੀ ਵੈਰਾਈਟੀਆਂ ਨੇ, ਉਹ ਤੁਸੀਂ ਵਿਜ਼ਿਟ ਕਰਕੇ ਅੰਡਰਗਰਾਊਂਡ ਸਟੋਰ ਚੈੱਕ ਕਰ ਸਕਦੇ ਹੋ ਪਲੀਜ਼।
ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਲੈਂਗੁਏਜਸ, ਕਿੰਨੀਆਂ ਲੈਂਗੁਏਜਸ ਵਿੱਚ ਲਾਈਕ ਆਪਾਂ ਸੁਣ ਸਕਦੇ ਹਾਂ ਇਹਨੂੰ?
ਆ ਬੇਸਿਕ ਇੰਗਲਿਸ਼ ਅਤੇ ਹਿੰਦੀ, ਇਹ ਦੋ ਲੈਂਗੁਏਜਾਂ ਵਿੱਚ ਕਾਫੀ ਫੇਮਸ ਹੈਗਾ ਅਤੇ ਈਜ਼ੀਲੀ ਤੁਸੀਂ ਇਹਦੇ ਥਰੂ ਕਾਫੀ ਕੁਝ ਲਰਨ ਕਰ ਸਕਦੇ ਹੋ। ਬੱਚਿਆਂ ਦੇ ਲਈ ਤਾਂ ਬਹੁਤ ਵਧੀਆ ਚੀਜ਼ ਹੈ। ਦੋ ਲੈਂਗੁਏਜ ਬਹੁਤ ਈਜ਼ੀ ਨੇ, ਇੰਗਲਿਸ਼ ਅਤੇ ਹਿੰਦੀ ਕਾਮਨ ਹੈਗੀ ਕਾਫੀ, ਉਹਦੇ ਥਰੂ ਇਹ ਸਿੱਖ ਸਕਦੇ ਬੱਚੇ।
ਜਿਵੇਂ ਕਿ ਇਹ ਗੈਜਟ ਜਿਹੜਾ ਹੈਗਾ, ਖਾਸ ਕਰਕੇ ਤਿੰਨ ਸਾਲ ਤੋਂ ਲੈ ਕੇ ਛੇ ਸਾਲ ਦੇ ਛੋਟੇ ਬੱਚਿਆਂ ਲਈ ਬਹੁਤ ਹੀ ਕ੍ਰੀਏਟਿਵ ਹੈ। ਇਸ ਦੇ ਵਿੱਚ ਤੁਹਾਨੂੰ ਫੋਨੈਟਿਕ ਨੰਬਰਸ, ਅਲਫਾਬੈਟਸ, Rhymes, ਹੋਰ ਵੀ ਬਹੁਤ ਕੁਝ ਚੀਜ਼ਾਂ ਬੱਚਿਆਂ ਨੂੰ ਲੈ ਕੇ ਸਿੱਖਣ ਨੂੰ ਮਿਲਣਗੀਆਂ। ਸੋ ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਗੈਜਟ ਨਾਲ। ਤੁਸੀਂ ਦੇਖਦੇ ਰਹੋ dainiksavera ਟੀਵੀ।